ਅੱਜ ਮੈਂ ਨਵਾਂ ਸਾਲ ਸੀ, ਨਵੀਆਂ ਗੱਲਾਂ ਸੀ ਔਰ ਸਵੇਰੇ ਮੈਂ ਬਕਾਇਦਾ ਲਾਈਵ ਹੋ ਕੇ ਸਾਰੇ ਪੰਜਾਬ ਨੂੰ ਇਹ ਗੱਲ ਕੀਤੀ ਸੀ। ਮੈਂ ਪਿਛਲੇ ਦੋ ਮਹੀਨਿਆਂ ਤੋਂ ਜੋ ਪਾਰਟੀ ਨੇ ਮੇਰੀ ਮੇਰੀ ਪਿਛਲੀ ਪਾਰਟੀ ਨੇ ਫੈਸਲਾ ਕੀਤਾ ਸੀ, ਮੈਂ ਉੱਤੇ ਚੁੱਪ ਸੀ, ਬਿਲਕੁਲ ਮੈਂ ਕੁਝ ਨਹੀਂ ਸੀ ਬੋਲਿਆ। ਹਾਲਾਂਕਿ ਮੀਡੀਆ ਵਾਲੇ ਸਾਰੇ ਸਾਥੀ ਭੈਣ ਭਾਈ ਮੈਨੂੰ ਫੋਨ ਕਰਦੇ ਰਹਿੰਦੇ ਸੀ, ਗੜ੍ਹੀ ਸਾਹਿਬ ਬੋਲੋ, ਮੈਂ ਕਹਿੰਦਾ ਸੀ ਨਹੀਂ। ਦੋ ਮਹੀਨੇ ਸਾਨੂੰ ਚੁੱਪ ਰਹਿ ਕੇ ਦੇਖਣਾ ਚਾਹੀਦਾ ਆ ਕਿ ਜਿਹੜੀ ਗਲਤੀ ਹੋਈ ਆ ਪਾਰਟੀ ਕੋਲੋਂ, ਕਿ ਉਹ ਸੁਧਾਰਦੇ ਆ, ਕੋਈ ਪੁੱਛ ਪੜਤਾਲ ਕਰਦੇ ਆ ਕਿ ਮੇਰਾ ਵੀ ਉਦਾਂ ਹੀ ਕਤਲ ਕਰ ਦਿੱਤਾ ਗਿਆ ਜਿੱਦਾਂ ਕਤਲ ਪਿਛਲੇ ਸਮਿਆਂ 'ਚ ਸਾਹਿਬ ਕਾਂਸ਼ੀ ਰਾਮ ਜੀ ਨਾਲ ਚੱਲੇ ਹੋਏ ਲੋਕਾਂ ਦਾ ਕਤਲ ਕੀਤਾ ਗਿਆ। ਉਹ ਚਾਹੇ ਸਾਬਕਾ ਐਮਐਲਏ ਸ਼ਿੰਗਾਰਾ ਰਾਮ ਸੁੰਗੜਾ ਸੀ, ਚਾਹੇ ਸਾਬਕਾ ਐਮਐਲਏ ਸਤਨਾਮ ਕੈਂਥ ਸੀ, ਚਾਹੇ ਸਾਬਕਾ ਮੈਂਬਰ ਪਾਰਲੀਮੈਂਟ ਸ਼੍ਰੀ ਹਰਭਜਨ ਲਾਖਾ ਜੀ ਸੀ। ਅੱਜ ਮੈਂ ਵੀ ਉਸੇ ਹੀ ਕਤਲ ਦਾ ਸ਼ਿਕਾਰ ਹੋਇਆ, ਰਾਜਨੀਤਿਕ ਕਤਲ ਦਾ, ਪਿਛਲੀ ਪਾਰਟੀ ਮੇਰੀ ਬਹੁਜਨ ਸਮਾਜ ਪਾਰਟੀ ਵੱਲੋਂ। ਤੇ ਮੈਂ ਦੋ ਮਹੀਨੇ ਇਸ ਕਰਕੇ ਚੁੱਪ ਰਿਹਾ ਕਿ ਮੈਨੂੰ ਕੋਈ ਆਉਂਦਾ ਆ ਕਬਰ ਚੋਂ ਕੱਢਣ, ਜਿਸ ਕਬਰ 'ਚ ਮੈਨੂੰ ਸੁੱਟ ਦਿੱਤਾ ਆ। ਜਿਸ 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 ਕਾਂਸ਼ੀ ਰਾਮ ਸਾਹਿਬ ਦੇ, ਬਾਬਾ ਸਾਹਿਬ ਅੰਬੇਡਕਰ ਦੇ ਸੁਪਨੇ ਨੂੰ ਪੂਰਾ ਕਰਨ ਲਈ, ਜਿਹੜਾ ਦਸ਼ਮੇਸ਼ ਪਿਤਾ ਦਾ ਸੁਪਨਾ ਸੀ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਉਸ ਗਰੀਬਾਂ ਦੀ ਲੜਾਈ ਜਿਹੜੀ ਸਾਹਿਬ ਕਾਂਸ਼ੀ ਰਾਮ ਜੀ ਨੇ ਸ਼ੁਰੂ ਕੀਤੀ ਸੀ, ਉਸ ਲੜਾਈ ਨੂੰ ਮੰਜ਼ਲੇ ਮਕਸੂਦ ਤੇ ਪਹੁੰਚਾਉਣ ਲਈ ਮੈਂ ਆਪਣੀ ਜ਼ਿੰਦਗੀ ਦੇ ਪੱਚੀ ਸਾਲ ਲਾਏ। ਔਰ ਪੱਚੀ ਸਾਲ ਹੀ ਨਹੀਂ ਲਾਏ, ਮੈਂ ਸਰਕਾਰੀ ਨੌਕਰੀ ਅਠਾਰਾਂ ਸਾਲ ਪੰਜ ਮਹੀਨਿਆਂ ਦੀ ਤਿਆਗੀ, ਵਿਦ ਰਿਜ਼ਾਈਨ, ਵਿਦਆਊਟ ਪੈਨਸ਼ਨ, ਔਰ ਵੀਹ ਸੌ ਸੈਂਤੀ ਚ ਮੇਰੀ ਰਿਟਾਇਰਮੈਂਟ ਫੁੱਲ ਪੈਨਸ਼ਨ, ਕਿਉਂਕਿ ਮੇਰੀ ਦੋ ਹਜ਼ਾਰ ਇੱਕ ਦੀ ਓਲਡ ਪੈਨਸ਼ਨ ਸਕੀਮ ਦੇ ਵਿੱਚ ਕਿ ਮੇਰੀ ਹਰ ਚੀਜ਼ ਦਾ ਜਦੋਂ ਮੈਨੂੰ ਲੱਗਿਆ ਕਿ ਮੇਰੀ ਸਾਰੀ ਖੂਹ ਖਾਤੇ ਪੈ ਪੈਣ ਜਾ ਰਹੀ ਆ, ਜਿਹੜੀ ਲੜਾਈ, ਜਿਹੜਾ ਸੁਪਨਾ ਬਾਬਾ ਸਾਹਿਬ ਅੰਬੇਡਕਰ ਔਰ ਸਾਹਿਬ ਕਾਂਸ਼ੀ ਰਾਮ ਜੀ ਨੇ ਲਿਆ, ਉਹ ਸਾਰਾ ਹੀ ਸੁਪਨਾ ਮਲੀਆਮੇਟ ਪੰਜਾਬ ਦੀ ਧਰਤੀ ਤੇ ਕੀਤਾ ਜਾ ਰਿਹਾ। ਤਾਂ ਮੈਂ ਇੱਕੋ ਹੀ ਦੋ ਮਹੀਨੇ ਗੱਲ ਸੋਚੀ ਕਿ ਮੈਂ ਹਰ ਘਰ ਬਾਬਾ ਸਾਹਿਬ ਅੰਬੇਡਕਰ ਔਰ ਸਾਹਿਬ ਕਾਂਸ਼ੀ ਰਾਮ ਔਰ ਦਸ਼ਮੇਸ਼ ਪਿਤਾ ਦੀ ਉਹ ਲੜਾਈ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ ਲੈ ਕੇ ਜਾਣੀ ਆ, ਮੈਂ ਉਹ ਕਿੱਦਾਂ ਲੈ ਕੇ ਜਾਵਾਂ? ਮੈਂ ਰਸਤਾ ਲੱਭਦਾ ਸੀ, ਰਸਤਾ ਸੋਚਦਾ ਸੀ। ਤੇ ਸਾਨੂੰ ਜਿਹੜਾ ਆਸ਼ੀਰਵਾਦ, ਸਾਨੂੰ ਜਿਹੜਾ ਰਸਤਾ ਆ, ਉਹ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਐਮਐਲਏ, ਨਵਾਂ ਐਮਐਲਏ ਬੰਗਾ ਵਿਧਾਨ ਸਭਾ, ਇਹਨਾਂ ਨੇ ਦਿਖਾਇਆ ਕਿ ਅੱਜ ਘਰ ਘਰ ਜੇ ਕੋਈ ਅੰਬੇਡਕਰ ਲੈ ਕੇ ਜਾ ਸਕਦਾ ਆ ਤਾਂ ਉਹ ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਸੰਯੋਜਕ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਬਕਾ ਮੁੱਖ ਮੰਤਰੀ ਦਿੱਲੀ ਔਰ ਭਾਵੀ ਮੁੱਖ ਮੰਤਰੀ ਦਿੱਲੀ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਹਿਲਾਂ ਜਿਹੜੀ ਵੀਹ ਸੌ ਬਾਈ ਦੀ ਹੋਈ, ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਕੈਲੰਡਰ ਛਪਾ ਕੇ ਘਰ ਘਰ ਅੰਬੇਡਕਰ ਸਾਹਿਬ ਦੀ ਫੋਟੋ ਪਜਾਈ ਔਰ ਪੰਜਾਬ ਦੇ ਪੰਜਾਹ ਹਜ਼ਾਰ ਸਰਕਾਰੀ ਦਫ਼ਤਰਾਂ 'ਚ ਅੰਬੇਡਕਰ ਸਾਹਿਬ ਦੀ ਫੋਟੋ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਨਾਲ ਨਾਲ ਲਗਾਈ। ਔਰ ਮੈਨੂੰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਦੇ ਮਾਧਿਅਮ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨਾਲ ਮਿਲਣ ਦਾ ਮੌਕਾ ਮਿਲਿਆ, ਮਾਨਯੋਗ ਸ਼੍ਰੀ ਸੰਦੀਪ ਪਾਠਕ ਜੀ, ਮੈਂਬਰ ਰਾਜ ਸਭਾ ਔਰ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਲੰਬੀ ਚਰਚਾ ਦੇ ਵਿੱਚ ਜੋ ਪਿਛਲੇ ਸਮਿਆਂ ਦੇ ਵਿੱਚ, ਕਿਉਂਕਿ ਕਿਉਂਕਿ ਮੇਰਾ ਤਾਂ ਹਾਲਾਤ ਉਹ ਸੀ ਕਿ ਜਿੱਦਾਂ ਚੱਲਦੀ ਜਾਂਦੀ ਬੱਸ ਚੋਂ ਸੋਹਣੀ ਜਿਹੀ ਸਵਾਰੀ ਬਿਨਾਂ ਅੱਡਾ ਦੇਖੇ ਤੇ ਸੜਕ ਤੇ ਤਾਰਤੀ, ਮੇਰਾ ਤਾਂ ਹਾਲ ਉਹ ਸੀ। ਤੇ ਜਦੋਂ ਸੋਹਣੀ ਸਵਾਰੀ ਸੜਕ ਤੇ ਤੁਰੀ ਜਾਂਦੀ ਹੋਵੇ, ਉਹਨੂੰ ਟੈਂਪੂ ਵਾਲਾ ਵੀ ਹਾਰਨ ਮਾਰਦਾ, ਟਰੱਕ ਵਾਲਾ ਵੀ ਮਾਰਦਾ, ਬੱਸ ਵਾਲਾ ਵੀ ਮਾਰਦਾ। ਤੇ ਮੈਨੂੰ ਤਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਹਾਰਨ ਮਾਰ ਰਹੀਆਂ ਸੀ। ਇਹ ਮੈਂ ਪਸੰਦ ਕਰਨਾ ਸੀ, ਮੈਂ ਚੂਜ਼ ਕਰਨਾ ਸੀ। ਮੇਰੇ ਸਾਹਮਣੇ ਰਸਤੇ ਸੀ, ਜਾਂ ਤਾਂ ਮੈਂ ਪੰਜਾਬ ਦੀ ਰਾਜਨੀਤਿਕ ਕਬਰ ਦੇ ਵਿੱਚ ਕਤਲ ਹੋਇਆ ਸਹਿਕਦਾ ਰਹਾ ਸਾਰੀ ਉਮਰ, ਜਾਂ ਮੈਂ ਇਸ ਕਬਰ ਚੋਂ ਨਿਕਲਾਂ ਔਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਜੀ ਦੀ ਗੱਲ ਲੈ ਕੇ ਲੋਕਾਂ ਦੇ ਵਿੱਚ ਜਾਵਾਂ। ਤੇ ਮੈਂ ਇਕੱਲਾ ਜਾਂਦਾ ਤੇ ਲੋਕਾਂ ਨੇ ਕਹਿਣਾ ਸੀ ਫਕੀਰ ਹੈ, ਤਰਸ ਦਾ ਪਾਤਰ ਹੈ। ਮੈਂ ਗੱਲ ਲੋਕਾਂ 'ਚ ਲੈ ਕੇ ਜਾਣੀ ਚਾਹੁੰਦਾ। ਮੈਂ ਪੰਜਾਬ ਦੇ ਦਲਿਤ ਸਮਾਜ ਦੀ ਲੜਾਈ, ਗਰੀਬ ਸਮਾਜ ਦੀ ਲੜਾਈ ਲੋਕਾਂ 'ਚ ਲੈ ਕੇ ਜਾਣੀ ਚਾਹੁੰਦਾ। ਤੇ ਅੱਜ ਮੈਨੂੰ ਖੁਸ਼ੀ ਇਸ ਗੱਲ ਦੀ, ਅੱਜ ਵੀ ਮੈਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਿਆ, ਮੈਂ ਸਾਹਿਬ ਕਾਂਸ਼ੀ ਰਾਮ ਜੀ ਦੀ ਫੋਟੋ ਲੈ ਕੇ ਅੰਦਰ ਗਿਆ ਔਰ ਮੈਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ, ਇਹ ਸਾਹਿਬ ਕਾਂਸ਼ੀ ਰਾਮ ਜੀ ਆ, ਗਰੀਬਾਂ ਦੇ ਦਸ਼ਮੇਸ਼ ਪਿਤਾ ਦੀ ਧਰਤੀ ਤੇ ਪੈਦਾ ਹੋਏ। ਇਹਨਾਂ ਨੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਗਰੀਬਾਂ ਦਾ ਰਾਜ ਆਵੇ, ਇਹ ਲੜਾਈ ਲੜੀ। ਮੈਂ ਅੱਜ ਤੁਹਾਡੇ ਦਫ਼ਤਰ ਲੈ ਕੇ ਆਇਆ, ਤੁਹਾਡੇ ਘਰ ਲੈ ਕੇ ਆਇਆ। ਇਹਨੂੰ ਪੰਜਾਬ 'ਚ ਸਾਹਿਬ ਕਾਂਸ਼ੀ ਰਾਮ ਨੂੰ ਦੂਜਾ ਅੰਬੇਡਕਰ ਵੀ ਕਹਿੰਦੇ ਆ। ਬਾਬਾ ਸਾਹਿਬ ਕਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਅੱਜ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਦੇਸ਼ ਦਾ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਇਹ ਗੱਲ ਕਹਿ ਰਹੇ ਆ ਕਿ ਅੰਬੇਡਕਰ, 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 ਜੇ ਇਹਨਾਂ ਨਾਂ ਰੱਬ ਦਾ ਲਿਆ ਹੁੰਦਾ ਤੇ ਤੁਸੀਂ ਸੱਤ ਜਨਮਾਂ ਦਾ ਸੁਰਗ ਲੈ ਲੈਂਦੇ। ਤੇ ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਜਿੱਥੇ ਬਾਬਾ ਸਾਹਿਬ ਅੰਬੇਡਕਰ ਸਾਡੇ ਰੱਬ ਆ, ਔਰ ਜੇ ਸਾਡੀ ਦਲਿਤਾਂ ਦੀ, ਪਛੜਿਆਂ ਦੀ, ਔਰਤਾਂ ਦੀ ਆਜ਼ਾਦੀ ਆਈ ਆ ਤਾਂ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਕਰਕੇ ਆਈ ਆ। ਔਰ ਬਾਬਾ ਸਾਹਿਬ ਅੰਬੇਡਕਰ ਨੂੰ ਜੇ ਦੇਸ਼ ਦੇ ਹਰ ਕੋਨੇ 'ਚ ਲੈ ਕੇ ਗਿਆ, ਉਹਦਾ ਨਾਂ ਸਾਹਿਬ ਕਾਂਸ਼ੀ ਰਾਮ ਹੈ। ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗੜ੍ਹੀ ਸਾਹਿਬ, ਇਹਨੂੰ ਮੈਂ ਆਪਣੇ ਡਰਾਇੰਗ ਰੂਮ ਦੇ ਵਿੱਚ ਫੋਟੋ ਨੂੰ ਲਾਉਂਗਾ, ਇਸ ਇਸ ਰਹਿਬਰ ਦੀ ਫੋਟੋ ਨੂੰ। ਇਸ ਕਰਕੇ ਅੱਜ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਇਹਨਾਂ ਗੱਲਾਂ ਦੇ ਨਾਲ। ਮੈਂ ਬਹੁਤ ਧੰਨਵਾਦੀ ਹਾਂ ਸ਼੍ਰੀ ਗੁਰਲਾਲ ਸੈਲਾ ਜੀ ਦਾ ਔਰ ਡਾਕਟਰ ਜਸਪ੍ਰੀਤ ਜੀ ਦਾ। ਅੱਜ ਪੰਜਾਬ ਦੇ ਵਿੱਚ ਮੇਰਾ ਪੰਜਾਬ ਦੇ ਸਾਰੇ ਗਰੀਬ ਸਮਾਜ ਦੇ ਲੋਕਾਂ ਨੂੰ, ਦਲਿਤ ਸਮਾਜ ਦੇ, ਪਛੜੇ ਵਰਗਾਂ ਦੇ ਜਿਹੜੇ ਲੋਕ ਪੱਚੀ ਸਾਲ ਮੇਰੇ ਨਾਲ ਕੰਮ ਕਰਦੇ ਰਹੇ ਆ ਸਾਥੀਆਂ ਨੂੰ, ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹਨਾ ਆ ਕਿ ਜੇ ਤੁਹਾਨੂੰ ਲੱਗਦਾ ਤੁਹਾਨੂੰ ਤੁਹਾਡੇ ਵਾਲਾ ਘਰ ਪੰਜਾਬ ਦੀ ਸੱਤਾ ਦਾ ਮਾਲਕ ਬਣਾ ਸਕਦਾ, ਜਿਸ ਸੱਤਾ ਦਾ ਇਸ਼ਾਰਾ ਬਾਬਾ ਸਾਹਿਬ ਅੰਬੇਡਕਰ ਹਰ ਗਲੀ ਹਰ ਚੌਂਕ ਦੇ ਵਿੱਚ ਏਦਾਂ ਉਂਗਲੀ ਕਰਕੇ ਖੜੇ ਆ, ਤਾਂ ਤੁਸੀਂ ਜਿੱਥੇ ਹੈਗੇ ਉੱਥੇ ਲੱਗੇ ਰਹੋ। ਤੇ ਜੇ ਤੁਹਾਨੂੰ ਇਹ ਲੱਗਦਾ ਜਿਸ ਘਰ 'ਚ ਤੁਸੀਂ ਬੈਠੇ ਆ ਇੱਥੇ ਸਾਹਿਬ ਕਾਂਸ਼ੀ ਰਾਮ ਜੀ ਦਾ ਸੁਪਨਾ ਪੂਰਾ ਨਹੀਂ ਹੋ ਸਕਦਾ, ਇੱਥੇ ਬਾਬਾ ਸਾਹਿਬ ਅੰਬੇਡਕਰ ਦਾ ਸੁਪਨਾ ਨਹੀਂ ਪੂਰਾ ਹੋ ਸਕਦਾ, ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਤੋਂ, ਮੀਡੀਆ ਬੰਧੂਆਂ ਦੇ ਮਾਧਿਅਮ ਤੋਂ, ਕਿ ਉਹਨਾਂ ਸਾਰੇ ਲੋਕਾਂ ਦੇ ਵਿੱਚ ਪੰਜਾਬ ਦੇ ਤੇਰਾਂ ਹਜ਼ਾਰ ਪਿੰਡ, ਤੇਰਾਂ ਹਜ਼ਾਰ ਅਠੱਤਰ, ਪੱਚੀ ਹਜ਼ਾਰ ਬੂਥ, ਇੱਕ ਸੌ ਉਣਹੱਤਰ ਅਰਬਨ ਲੋਕਲ ਬਾਡੀ, ਇਹਨਾਂ ਸਾਰਿਆਂ ਦੇ ਵਿੱਚ ਅਸੀਂ ਪੁੱਜਾਂਗੇ। ਪਹਿਲਾਂ ਵੀ ਪੁੱਜਦਾ ਰਿਹਾ, ਮੇਰਾ ਤਜਰਬਾ ਬੜਾ ਆ ਪੁੱਜਣ ਦਾ। ਚਾਰ ਚਾਰ ਵਾਰੀ ਤਾਂ ਮੈਂ ਪੰਜਾਬ ਗਾਹ ਆ, ਮੈਨੂੰ ਪਤਾ ਇਹ ਸਾਲ ਚ ਗਾਹ ਹੋ ਜਾਂਦਾ ਆ। ਉਹ ਮੈਂ ਉਹਨਾਂ ਸਾਰੇ ਵਰਕਰਾਂ ਲੀਡਰਾਂ ਨੂੰ ਅਪੀਲ ਕਰਦਾ, ਮੈਂ ਇੱਕ ਵਾਰੀ ਨੌਕ ਕਰਨ ਜ਼ਰੂਰ ਆਉਂਗਾ।
ਜਿੱਦਾਂ ਉਹ ਫਿਲਮ ਦੇ ਵਿੱਚ ਕਹਿੰਦੇ ਨਾ ਕਿ ਅਮੀਰ ਖਾਨ ਉਹ ਉਹ ਵੀ ਦਰਵਾਜ਼ਾ ਖੁੱਲ੍ਹਾ ਆ, ਖਿੜਕੀ ਤੇ ਮੰਡਪ ਤਿਆਰ ਹੈ ਤੇ ਤੂੰ ਬਹਿ ਜਾ ਹੁਣ ਗੱਡੀ 'ਚ। ਤੇ ਤੇ ਪੀਕੇ ਫਿਲਮ ਦੇ ਵਿੱਚ ਇਹ ਸਮਝ, ਇਹ ਡਾਇਲੌਗ ਲੈ ਕੇ ਮੈਂ ਪੰਜਾਬ ਦੇ ਹਰ ਘਰ 'ਚ ਜਾਊਂਗਾ ਵੀ ਆਓ ਅੱਜ ਆਪਾਂ ਇਸ ਪਾਰਟੀ ਨੂੰ ਵੀਹ ਸੌ ਸਤਾਈ ਦੇ ਵਿੱਚ ਸੱਤਾ ਦਾ ਮਾਲਕ ਬਣਾਉਣ ਲਈ, ਦਲਿਤ ਸਮਾਜ ਨੂੰ, ਪਛੜੇ ਵਰਗਾਂ ਨੂੰ, ਹਰ ਗਰੀਬ ਨੂੰ ਇਨ ਪਾਰਟੀ।